ਜੋ ਬੰਦੇ ਇਟਲੀ ਦੇ ਵਿੱਚ ਰਹਿੰਦੇ ਨੇ, ਉਹ ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖਣ। ਜਿਹੜੇ ਕੱਚੇ ਬੰਦੇ ਜਿਨ੍ਹਾਂ ਦੇ ਕੋਲ ਪੇਪਰ ਨਹੀਂ, ਦਵਾਈ ਲੈਣੀ ਬਹੁਤ ਜ਼ਿਆਦਾ ਔਖੀ ਆ। ਬਰਫ਼ ਦੇ ਵਿੱਚ ਕੰਮ ਕਰਨਾ ਜਾਂ ਠੰਡ ਦੇ ਵਿੱਚ ਕਿਤੇ ਵੀ ਕੰਮ 'ਤੇ ਜਾਣਾ ਬਹੁਤ ਵੱਡੀ ਦਿੱਕਤ ਪਰੇਸ਼ਾਨੀ ਹੋ ਸਕਦੀ। ਆਪਾਂ ਨੂੰ ਕੋਈ ਵੀ ਦਵਾਈ ਨਹੀਂ ਦਵਾਉਂਦਾ। ਇਸ ਕਰਕੇ ਕੱਪੜੇ ਡਬਲ ਪਾ ਕੇ, ਦੋ ਦੋ ਲੋਅਰਾਂ, ਤਿੰਨ ਤਿੰਨ ਲੋਅਰਾਂ ਪਾ ਕੇ ਆਪਾਂ ਕੰਮ 'ਤੇ ਜਾ ਸਕਦੇ ਹਾਂ, ਜੇ ਕੰਮ ਖੇਤਾਂ ਤੋਂ ਇਲਾਵਾ ਕਿਤੇ ਹੋਰ ਕਰਦੇ ਹੋ। ਕਦੇ ਵੀ ਆਪਣੇ ਨਾਲ ਕੋਈ ਵੀ ਇਨਸਾਨ ਉਸ ਤਰੀਕੇ ਨਾਲ ਨਹੀਂ ਖੜ੍ਹਦਾ ਜਿਸ ਤਰੀਕੇ ਨਾਲ ਆਪਣੇ ਪੰਜਾਬ ਦੇ ਵਿੱਚ ਕੋਈ ਬਿਮਾਰ ਬੰਦੇ ਨੂੰ ਲੈ ਜਾਂਦਾ। ਇੱਥੇ ਤੁਹਾਨੂੰ ਕੋਈ ਗੋਲੀ ਦੇ ਕੇ ਰਾਜੀ ਨਹੀਂ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ। ਇਹ ਜਿਹੜੀ ਬਰਫ਼ ਆ, ਇਹ ਬਹੁਤ ਜ਼ਿਆਦਾ ਖਰਾਬ ਕਰਦੀ ਆ ਔਰ ਠੰਡ ਇੰਨੀ ਸੀਤ ਲਹਿਰ ਪੈਂਦੀ ਆ ਕਿ ਰਹੇ ਰੱਬ ਦਾ ਨਾਂ। ਇਹ ਚੀਜ਼ ਤੋਂ ਆਪਾਂ ਨੇ ਬਚ ਕੇ ਰਹਿਣਾ। ਜਿੰਨੀ ਵੀ ਆਪਾਂ ਆਪਣਾ ਜਿੰਨਾ ਵੀ ਆਪਣਾ ਬਚਾਅ ਕਰ ਸਕਦੇ ਹਾਂ, ਓਨਾ ਕਰਨਾ। ਹੱਥਾਂ 'ਚ ਦਸਤਾਨੇ, ਦੋ ਦੋ ਮਫਲਰ, ਥੱਲੇ ਦੀ ਚਾਰ ਪੰਜ ਟੀ ਸ਼ਰਟਾਂ ਪਾ ਕੇ ਰੱਖਣੀਆਂ ਨੇ। ਧੰਨਵਾਦ।